ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਮੈਂ ਜੀ ਆਡੀਓ ਪਾਈ ਸੀ ਲਗਭਗ 8.5 ਮਿੰਟ ਦੀ। ਮੈਨੂੰ ਫੋਨ ਆਇਆ ਇੱਕ, ਔਰ ਫੋਨ ਆਪਣੇ ਆਪ ਨੂੰ ਕਬੱਡੀ ਦਾ ਪਲੇਅਰ ਦੱਸ ਰਿਹਾ ਸੀ, ਪਰ ਆਪਣਾ ਨਾਮ ਪਤਾ ਕੁਛ ਨਹੀਂ ਦੱਸ ਰਿਹਾ ਸੀ। ਮੈਂ ਲਗਾਤਾਰ ਉਹਨੂੰ ਪੁੱਛੀ ਜਾਣ ਡਿਆ, ਪੁੱਛੀ ਜਾਣ ਡਿਆ ਕਿ ਬਈ ਆਪਣੀ ਪਹਿਚਾਨ ਦੱਸ, ਮੈਂ ਫਿਰ ਤੇਰੇ ਨਾਲ ਗੱਲ ਕਰੂੰਗਾ, ਤਾਂ ਆਪਣੀ ਪਹਿਚਾਨ ਦੱਸ। ਇੱਕੋ ਗੱਲ, ਤੁਸੀਂ ਸਾਨੂੰ ਬਦਨਾਮ ਕਰਦੇ ਜੇ ਕਬੱਡੀ ਵਾਲਿਆਂ ਨੂੰ, ਫਲਾਣਾ ਢਿਮਕਾਣਾ, ਇਹ ਉਹ, ਏਦਾਂ ਬੋਲਣ ਲੱਗ ਗਿਆ, ਪਹਿਚਾਨ ਆਪਣੀ ਦੱਸ ਨਹੀਂ ਰਿਹਾ। ਅੱਛਾ, ਬਹੁਤ ਲੋਕਾਂ ਨੇ ਉਹ ਵੀਡੀਓ ਸੁਣੀ, ਹਜ਼ਾਰਾਂ ਲੋਕਾਂ ਨੇ। ਜੇ ਜਿੰਨੇ ਜਿੰਨੇ ਵੀ ਸੁਣੀ ਹੈ, ਅਗਰ ਆਵਾਜ਼ ਤੋਂ ਪਤਾ ਲੱਗੇ ਕਿ ਇਹ ਕਿਹੜਾ ਪਲੇਅਰ ਹੈ, ਤੇ ਮੈਨੂੰ ਜ਼ਰੂਰ ਨਾਮ ਲੈ ਕੇ ਦੱਸਿਓ, ਮੈਂ ਵੀ ਉਹਨਾਂ ਨਾਲ ਗੱਲ ਕਰੂੰਗਾ, ਕਿਉਂਕਿ ਮੈਂ ਉਸ ਨੰਬਰ ਤੇ ਬੈਕ ਕਾਲ ਕਰ ਰਿਹਾ ਤੇ ਹੁਣ ਬਲੈਕ ਲਿਸਟ ਪਾਤਾ ਨੰਬਰ, ਉਹ ਚੁੱਕ ਨਹੀਂ ਰਿਹਾ ਫੋਨ। ਤੇ ਉਹਨੇ ਮੈਨੂੰ ਫੋਨ ਕੀਤਾ ਸੀਗਾ ਆਪਣੀ ਗੱਲ ਸਮਝਾਉਣ ਲਈ, ਹੁਣ ਮੈਂ ਉਹਦੀ ਗੱਲ ਸੁਣਨਾ ਚਾਹੁੰਦਾ ਤੇ ਉਹ ਫੋਨ ਨਹੀਂ ਚੁੱਕ ਰਿਹਾ, ਕਿਉਂਕਿ ਝੂਠ ਦੇ ਪੈਰ ਨਹੀਂ ਹੁੰਦੇ। ਅੱਛਾ, ਮੈਂ ਉੱਤੇ ਜੋ ਇਹ ਜ਼ਰੂਰ ਕਿਉਂ ਲਿਖਿਆ ਕਿ ਗੱਗੀ ਖੀਰਾਂ ਵਾਲੀ ਅਕੈਡਮੀ, ਕਿਉਂਕਿ ਉੱਥੇ ਫੋਨ ਆਇਆ, ਕਿਉਂਕਿ ਉਹਦੇ ਕੋਲ ਹੀ ਮੇਰਾ ਨੰਬਰ ਹੈ ਸਿਰਫ, ਹੋਰ ਕਿਸੇ ਕੋਲ ਮੇਰਾ ਨੰਬਰ ਨਹੀਂ ਹੈਗਾ। ਤੇ ਨੰਬਰ ਤੇ ਉਹਨੇ ਦਿੱਤਾ ਹੈ। ਅੱਛਾ, ਇੱਕ ਗੱਲ ਹੋਰ, ਫਿਰ ਇਹ ਬੋਲਣ ਲੱਗ ਗਿਆ ਕਿ ਤੂੰ ਇਹ ਜਿਹੜੇ ਜੰਮੂ ਤੋਂ ਮੁਸਲਮਾਨ ਗੁੱਜਰ ਜਿਹੜੇ ਜੰਮੂ ਤੋਂ ਆਏ ਆ, ਪੰਜਾਬ ਮੱਝਾਂ ਲੈ ਕੇ ਘੁੰਮਦੇ ਆ, ਉਹਨਾਂ ਬਾਰੇ ਕਿਉਂ ਬੋਲਦਾ ਹੈ? ਆਪਣਾ ਖਾਂਦੇ ਆ, ਆਪਣਾ ਕਮਾਉਂਦੇ ਆ, ਪੰਜਾਬ ਉਹਨਾਂ ਦਾ ਨਹੀਂ ਹੈ, ਫਲਾਣਾ ਨਹੀਂ ਹੈ। ਬਿਲਕੁਲ ਨਹੀਂ ਹੈ ਬਾਈ, ਮੈਂ ਦੁਬਾਰਾ ਕਹਿੰਦਾ। ਮੈਂ ਤੁਹਾਨੂੰ ਵਾਕਿਆ ਦੱਸਦਾ ਕਿ ਮੈਂ ਇਹ ਗੱਲ ਕਿਉਂ ਬੋਲੀ। ਤੇ ਪਿੱਛੇ ਇਹਨੇ ਵੀਡੀਓ ਪਾਈ ਸੀ ਹੁਣੇ ਲੱਖਾ ਸਿਧਾਣਾ ਦੇ ਉੱਤੇ ਕਿ ਬਈ ਇਹ ਦੇਖੋ ਹੀਰੋ ਬਣ ਕੇ ਨਿਕਲ ਕੇ ਆਇਆ। ਬਈ ਅਰੇ ਤੂੰ ਅਹਿਸਾਨ ਮੰਨ ਪੰਜਾਬ ਦਾ ਓਏ, ਪੰਜਾਬ ਦਾ ਤੁਸੀਂ ਅਹਿਸਾਨ ਮੰਨੋ, ਠੀਕ ਹੈ ਨਾ? ਉਹ ਆਪਸ ਦੀ ਮੈਟਰ ਦੀ ਗੱਲ, ਉਹ ਪੰਜਾਬ ਦੀ ਗੱਲ ਰੱਖ ਰਿਹਾ, ਤੂੰ ਸਾਈਡ ਤੇ ਹੋ ਬਿਲਕੁਲ ਆਪਣਾ। ਤੁਸੀਂ ਆਪਣੀ ਖੇਡ ਵਧੀਆ ਖੇਡਦੇ ਹੋ, ਖੇਡੋ। ਤੁਹਾਨੂੰ ਨਾਮ ਲੈ ਕੇ ਨਹੀਂ ਬੋਲਿਆ, ਤੁਹਾਨੂੰ ਨਹੀਂ ਬੋਲਿਆ ਕਿਸੇ ਨੇ ਵੀ, ਨਾ ਉਹਨੇ ਬੋਲਿਆ ਨਾ ਕਿਸੇ ਨੇ ਹੋਰ ਨੇ ਵੀ। ਤੇ ਵਾਕਿਆ ਕੀ, ਮੇਰੀ ਫੋਨ ਤੇ ਸਿਰਫ ਇੱਕ ਗੱਲ ਹੁੰਦੀ ਹੈ ਪੰਜਾਬ ਇੱਕ ਸ਼ਖਸ ਦੇ ਨਾਲ, ਬਈ ਬੜਾ ਮਾਨਯੋਗ ਬੰਦੇ, ਬੜੇ ਕਬੱਡੀ ਦੇ ਧਾਕੜ ਬੰਦੇ, ਕੰਮੋ ਪਹਿਲਵਾਨ ਫਤਿਹਾਬਾਦੀ। ਮੇਰੇ YouTube ਤੇ ਮੈਨੂੰ ਨੰਬਰ ਮਿਲਿਆ ਅੱਜ ਤੋਂ 4-5 ਸਾਲ ਪਹਿਲਾਂ ਉਹਨਾਂ ਦਾ। ਫੋਨ ਤੇ ਉਹਨਾਂ ਨਾਲ ਗੱਲ ਹੋ ਗਈ ਅਚਾਨਕ। ਗੱਲ ਕਰਕੇ ਮੈਨੂੰ ਐਵੇਂ ਲੱਗਿਆ ਵੀ ਬੰਦੇ ਨੂੰ ਮੈਂ ਪਤਾ ਨਹੀਂ ਕਿੰਨੇ ਸਾਲਾਂ ਤੋਂ ਮੈਂ ਜਾਣਦਾ ਜਾਂ ਉਹ ਮੈਨੂੰ ਜਾਣਦੇ ਆ। ਹਾਲਾਂਕਿ ਅਸੀਂ ਕਦੀ ਕੁਝ ਨਹੀਂ ਜਾਣਦੇ, ਮੈਨੂੰ ਨਹੀਂ ਪਤਾ ਉਹ ਪਿੰਡ ਵੀ ਕਿੱਥੇ ਹੈ, ਫਤਿਹਾਬਾਦ ਕਿੱਥੇ ਹੈ, ਮੈਨੂੰ ਨਹੀਂ ਪਤਾ ਸੀ। ਗੱਲ ਹੁੰਦੀ ਰਹੀ, ਫਿਰ ਮੈਂ ਉਹਨਾਂ ਕੋਲ ਆਇਆ ਦਿੱਲੀ ਤੋਂ ਜਲੰਧਰ, ਜਲੰਧਰ ਤੋਂ ਮੈਂ ਬੱਸ ਫੜੀ ਫਤਿਹਾਬਾਦ। ਫਤਿਹਾਬਾਦ ਤੋਂ ਪਿੰਡ ਤੋਂ ਪਹਿਲਾਂ ਕੋਈ ਬੱਸ ਸਟੈਂਡ ਸੀਗਾ ਉਹਨਾਂ ਦਾ, ਸ਼ਾਇਦ ਗੋਇੰਦਵਾਲ ਸਾਹਿਬ ਸੀ, ਤੇ ਉੱਥੇ ਮੈਨੂੰ ਉਹ ਲੈਣ ਆਏ। ਰਾਸਤੇ 'ਚ ਕੀ ਵਾਕਿਆ ਹੁੰਦਾ ਹੈ ਜੀ, ਰਾਸਤੇ 'ਚ ਮੈਂ ਆਪਣਾ ਸਰਕਾਰੀ ਜਿਹੜੀ ਬੱਸ ਹੈ ਗਵਰਨਮੈਂਟ ਦੀ, ਉਹਦੇ ਅੰਦਰ ਬੈਠਾ ਟਿਕਟ ਕਟਾ ਕੇ, ਉਹ ਬੜਾ ਖੁਸ਼, ਮੈਂ ਨਜ਼ਾਰੇ ਦੇਖ ਰਿਹਾ ਵੀ ਆਪਣੇ ਪੰਜਾਬ ਦੇ ਵਧੀਆ। ਤੇ ਇੱਕਦਮ ਨਾ 25-30 ਮੱਝਾਂ ਅੱਗੇ ਆਈਆਂ ਤੇ ਸਿੰਗਲ ਰੋਡ ਸੀਗਾ ਤੇ ਬ੍ਰੇਕ ਮਾਰੀ ਉਹਨੇ, ਡਰਾਈਵਰ ਨੇ। ਤੇ ਅੱਛਾ, ਨਾਰਮਲ ਜਾਮ ਸਮਝਿਆ ਮੈਂ ਵੀ, 2-3 ਮਿੰਟ ਮੈਂ ਦੇਖਦਾ ਰਿਹਾ। ਜਦੋਂ 10-15 ਮਿੰਟ ਹੋ ਗਏ ਤੇ ਮੈਂ ਐਵੇਂ ਕਰਕੇ ਉੱਪਰ ਜਾ ਕੇ ਸ਼ੀਸ਼ੇ 'ਚ ਦੇਖਿਆ ਤੇ ਡਰਾਈਵਰ ਸਾਹਿਬ ਦੀ, ਸਰਦਾਰ ਜੀ ਡਰਾਈਵਰ ਸਾਹਿਬ ਸੀ ਤੇ ਸਰਦਾਰ ਜੀ ਕੰਡਕਟਰ ਸਾਹਿਬ ਸੀ, ਤੇ ਡਰਾਈਵਰ ਸਾਹਿਬ ਦੀ ਬਹਿਸ ਹੋ ਗਈ। ਉਹ ਬਹਿਸ ਹੋ ਗਈ ਭਾਈ ਸਾਹਿਬ, ਉਹ ਬੰਦਾ ਇੰਨੀ ਬੁਰੀ ਤਰ੍ਹਾਂ ਨਾਲ ਬੋਲਿਆ ਔਰ ਮੱਝਾਂ ਬਿਲਕੁਲ ਨਾ ਆਵੇ, ਕਹਿੰਦਾ ਇੰਨੀਆਂ ਸਵਾਰੀਆਂ ਨੂੰ ਲਾਹ, ਪਹਿਲਾਂ ਆਪੇ ਸਾਈਡ ਤੇ ਕਰ ਦੇਣਗੀਆਂ। ਉੱਥੋਂ ਹੀ ਬੰਦੇ ਪਰੇਸ਼ਾਨ, ਇੱਧਰੋਂ ਹੀ ਪਰੇਸ਼ਾਨ।
ਤੇ ਬੋਲੇ ਪੰਜਾਬੀ ਚ। ਤੇ ਮੈਂ ਨਾਲ ਦੇ ਬੰਦੇ ਪੁੱਛیا, ਮੈਂ ਕਿਹਾ ਵੀ ਆਪਣੇ ਬੰਦੇ ਈ ਆਪਣੇ ਨਾਲ ਲੋکاں ਨਾਲ, ਵੇਖੋ ਪੰਜਾਬੀ ਬੰਦਾ। ਕਹਿੰਦਾ ਨਹੀਂ, ਪੰਜਾਬੀ ਬੰਦੇ ਨਹੀਂ ਹੈ ਇਹ ਭਾਜੀ, ਜੰਮੂ ਤੋਂ ਆਏ ਆ ਤੇ ਇਹਨਾਂ ਦਾ ਸੜਕਾਂ ਤੇ ਕਬਜ਼ਾ ਹੋ ਗਿਆ ਹੁਣ। ਹੋਰ ਆ ਇੰਨੀ ਗੁੰਡਾਗਰਦੀ ਦਿਖਾਉਂਦੇ ਆ, ਲੜ ਪੈਂਦੇ ਆ ਹਰ ਕਿਸੇ ਨਾਲ। ਇਹਨਾਂ ਨੇ ਆਪਣਾ ਗਰੁੱਪ ਜਿਹਾ ਬਣਾ ਲਿਆ, ਕਿਤੇ ਵੀ ਲੜ ਪੈਂਦੇ। ਪਿੱਛੇ ਮਜੀਠੇ ਵੀ ਕਈ ਪਿੰਡਾਂ 'ਚ ਕਿਸੇ ਨਾਲ ਜ਼ਬਰਦਸਤੀ ਕਿਸੇ ਦਾ ਰਾਹ ਰੋਕ ਕੇ ਲੜਨ ਲੱਗ ਗਏ ਸੀ। ਫਿਰ ਉਹਨਾਂ ਨੇ ਭਜਾਇਆ ਭਜੋਇਆ ਇਹਨਾਂ ਨੂੰ ਉੱਥੋਂ ਦੀ। ਮੈਂ ਕਿਹਾ, ਇਸ ਤਰ੍ਹਾਂ ਜੀ? ਕਹਿੰਦਾ ਹਾਂ। ਤੇ ਇਹ ਜਦੋਂ ਫਿਰ ਇਹਨੇ ਵੀਡੀਓ ਪਾਈ, ਮੈਨੂੰ ਉਹ ਵਾਲੀ ਗੱਲ ਵੀ ਯਾਦ ਆ ਗਈ, ਤਾਂ ਕਰਕੇ ਮੈਂ ਬੋਲਿਆ ਕਿ ਕੋਈ ਕੰਮ ਨਹੀਂ ਆਪਣਾ ਤੁਹਾਡਾ ਪੰਜਾਬ, ਟਿੰਡ ਬੁੜੀ ਚੁੱਕੋ, ਨਿਕਲੋ, ਚਲੋ। ਅਰੇ ਇੱਕ ਤੇ ਅਹਿਸਾਨ ਮੰਨੋ ਤੁਸੀਂ ਪੰਜਾਬ ਦਾ ਯਾਰ, ਤੂੰ ਅਹਿਸਾਨ ਮੰਨ, ਗੱਡੀਆਂ ਤੇ ਜਿਹੜਾ ਘੁੰਮਣ ਡਿਆ ਫਲਾਣਾ ਵਾ, ਪਰ ਮੱਝ ਤੇ ਬਹਿ ਕੇ ਨਾ ਅੱਜ ਵੀ ਆਪਣਾ ਛੱਪੜ 'ਚ ਬੈਠਾ ਹੋਣਾ ਸੀ, ਐਂ ਕਰਦਾ ਤੂੰ। ਜੇ ਪੰਜਾਬ ਦੇ ਲੋਕੀ ਕਬੱਡੀ ਨੂੰ ਇੰਨਾ ਮਾਣ ਨਾ ਦਿੰਦੇ, ਜੇ ਪੰਜਾਬ ਦੇ ਲੋਕਾਂ ਨੇ ਤੈਨੂੰ ਇੰਨੇ ਵੀ ਇੰਨਾ ਮੈਚ ਨਾ ਖਿਡਾਏ ਹੁੰਦੇ ਔਰ ਇੰਨੇ ਤੈਨੂੰ ਪੈਸੇ ਪੂਸੇ ਨਹੀਂ ਹੁੰਦੇ, ਅਹਿਸਾਨ ਮੰਨ। ਜਦੋਂ ਪੰਜਾਬ ਦਾ ਮੈਟਰ ਵਾ, ਸਾਈਡ ਤੇ ਹੱਥ ਜੋੜ ਕੇ, ਸੱਚ ਸੱਚ ਨਹੀਂ ਬੋਲ ਸਕਦੇ, ਸਾਈਡ ਤੇ ਹੋ ਜਾਓ। ਅਰੇ ਤੁਸੀਂ ਕਿੰਨੇ ਤਗੜੇ ਜੇ, ਕਿੰਨੇ ਉਹ ਜੇ, ਮੈਂ ਤੇ ਕਹਿੰਦਾ ਉਹ ਲੱਖੇ ਸਿਧਾਣੇ ਨੇ ਵੀਡੀਓ ਪਾਤੀ ਤੇ ਚਲੋ ਉਹਦੇ ਕੋਲ ਕੋਈ ਚਾਬੀ ਸੀ, ਉਹਨੇ ਤੁਹਾਡੀ ਜ਼ਬਾਨ ਖੋਲ੍ਹ ਦਿੱਤੀ ਤੁਹਾਡੀ। ਮੈਂ ਤਾਂ ਸਮਝਦਾ ਸੀ ਕਿ ਜਿਹੜੇ ਪਲੇਅਰ ਵਾ ਇੰਟਰਨੈਸ਼ਨਲ ਲੈਵਲ ਖੇਡਣ ਖੂਡਣ ਜਾਂਦੇ ਆ ਬਾਹਰ, ਇਹਨਾਂ ਦਾ ਬੋਲਣਾ ਬੈਨ ਹੋਣਾ। ਮੈਂ ਤੇ ਆਹ ਸਮਝ ਕੇ ਬੈਠਾ ਹੁਣ ਤੱਕ, ਕਿਉਂਕਿ ਮੈਂ ਇਹਨਾਂ ਦੇ ਸਾਥੀ ਮਰ ਗਏ, ਉਹਨਾਂ ਨੂੰ ਵਿਚਾਰਿਆਂ ਨੂੰ ਬਾਹਰੋਂ ਆ ਕੇ ਬੰਦੇ ਮਾਰ ਕੇ ਚਲ ਗਏ, ਖੇਡਦਿਆਂ ਨੂੰ ਮਾਰ ਕੇ ਚਲ ਗਏ, ਕਿਸੇ ਨੂੰ ਅਟੈਕ ਆ ਗਏ, ਉਹਦੇ ਘਰ ਤੱਕ ਨਹੀਂ ਗਏ, ਉਹਨਾਂ ਲਈ ਵੀਡੀਓ ਤੱਕ ਨਹੀਂ ਇਹਨਾਂ ਨੇ ਪਾਈ। ਤੇ ਮੈਂ ਸਮਝਦਾ ਸੀ ਕਿ ਮੈਂ ਤਾਂ ਸਮਝਦਾ ਸੀ ਰੂਲ ਵਾ ਕਬੱਡੀ ਦਾ ਕਿ ਕੁਛ ਵੀ ਹੋ ਜਾਏ, ਬੋਲਣਾ ਨਹੀਂ ਕਿਸੇ ਨਾਲ ਵੀ। ਇਹ ਤੇ ਹੁਣ ਚਾਰ ਪੰਜ ਫੁੱਟ ਫੁੱਟ ਕੇ ਨਿਕਲ ਕੇ ਆਏ। ਅੱਛਾ, ਦੋ ਤਿੰਨ ਹੱਸ ਵੀ ਹੱਸਣ ਡਏ ਆ, ਸਾਨੂੰ ਵੀ ਟੀਕਾ ਦੱਸ ਦੇ, ਫਲਾਣਾ ਦੱਸ ਦੇ। ਅਰੇ ਯਾਰ, ਬਿਲਕੁਲ ਤੁਸੀਂ ਅਗਰ ਇੰਨੇ ਦਲੇਰ ਜੇ, ਹਜੇ ਵੀ ਟਾਈਮ ਹੈਗਾ ਵਾ, ਵੀਡੀਓ ਪਾ ਦਿਓ। ਜਿੱਦਾਂ ਤੁਸੀਂ ਥਾਪੀਆਂ ਮਾਰ ਕੇ ਕਮੈਂਟਰਾਂ ਦੇ ਅੱਗੇ ਉਂਗਲੀ ਖੜ੍ਹੀ ਕਰਦੇ ਨਾ, ਨਾਲ ਉਹਨਾਂ ਨੂੰ 1000 2000 ਫੜਾ ਦਿੰਦੇ ਇਹਨਾਂ ਨੂੰ। ਥਾਪੀਆਂ ਮਾਰ ਕੇ ਤੁਸੀਂ ਇੱਕ ਵਾਰੀ ਆਖ ਦਿਓ ਕਿ ਬਈ ਅਸੀਂ ਪਹਿਲਾਂ ਗੈਂਗਸਟਰ ਖਤਮ ਕਰਾਂਗੇ, ਫਿਰ ਮੈਚ ਖੇਡਾਂਗੇ। ਪਾਓ ਵੀਡੀਓ ਸਾਰੇ ਜਾਣੇ ਇੱਕ, ਅਸੀਂ ਖੁਦ ਤੁਹਾਡੇ ਨਾਲ ਖੜ੍ਹੇ ਹਾਂ ਜਿੱਥੇ ਕਹੋਗੇ। ਪਾਓ ਸਾਰੇ ਜਾਣੇ ਵੀਡੀਓ ਇੱਕ ਵਾਰੀ ਬੋਲ ਕੇ ਕਿ ਬਈ ਪਹਿਲਾਂ ਅਸੀਂ ਸਾਰੇ ਗੈਂਗਸਟਰ ਖਤਮ ਕਰਾਂਗੇ, ਅਸੀਂ ਝੋਟੇ ਵਰਗੇ ਸਰੀਰ ਵਾ ਅਸੀਂ ਸਾਡੇ, ਅਸੀਂ ਦਲੇਰ ਇੰਨੇ ਆ, ਫਿਰ ਗੱਲ ਕਰਾਂਗੇ। ਬੋਲੋ, ਪਾਓਗੇ ਵੀਡੀਓ ਇਹੋ ਜਿਹੀ? ਕਿਸ ਤਰ੍ਹਾਂ ਨਿਕਲ ਨਿਕਲ ਕੇ ਆਏ। ਅੱਛਾ, ਜਿਹੜੇ ਨਿਕਲ ਨਿਕਲ ਕੇ ਆਏ ਆ ਬਾਈ, ਪਹਿਲੀ ਗੱਲ ਤੇ ਚਲੋ ਤੁਹਾਡੇ ਚੋਂ ਕਾਫੀ ਬੰਦੇ ਆ, ਅਰੇ ਸਾਰਿਆਂ ਨੂੰ ਤਾਂ ਕੋਈ ਬੋਲ ਹੀ ਨਹੀਂ ਸਕਦਾ। ਜੇ ਸਾਰੇ ਕਰਦੇ ਹੁੰਦੇ, ਸਾਰੇ ਨਾ ਮਰ ਜਾਂਦੇ। ਆਹ ਗੱਲ ਤੇ ਸਾਰੇ ਆਖਣ ਡਏ ਆ। ਗੱਲ ਮੇਨ ਆਖਣ ਡਏ ਆ ਕਿ ਬਹੁਤ ਜ਼ਿਆਦਾ ਤੱਕ ਅੰਦਰ ਵੜ ਗਿਆ, 80% ਨਸ਼ਾ ਡਰੱਗਸ ਹੋ ਗਿਆ ਵਾ, 20% ਸਹੀ ਹੈ ਇੱਕਦਮ। ਵੀ ਤੁਸੀਂ ਠੀਕ ਹੋਵੋਗੇ, ਆਪਣੀ ਜਗ੍ਹਾ ਠੀਕ ਹੋ ਤੁਸੀਂ। ਤੇ ਅਗਰ ਤੁਹਾਡੇ ਅੰਦਰ ਬਈ ਇੱਕਦਮ ਨਾਲ ਜਾਗਿਆ ਕਿ ਸਾਨੂੰ ਬੋਲਣਾ ਚਾਹੀਦਾ ਵਾ, ਤੇ ਪਲੀਜ਼ ਬਈ ਆਪਣੀ ਜਿਹੜੀ ਮਰਦਾਨਗੀ ਔਰ ਆਪਣੀ ਤਾਕਤ ਵਾ ਨਾ, ਇਹਨੂੰ ਖਤਮ ਨਾ ਹੋਣ ਦਿਓ ਬਈ। ਇੱਕ ਵਾਰੀ ਜ਼ਰੂਰ ਵੀਡੀਓ ਬਾਰੇ ਗੈਂਗਸਟਰ ਦਾ ਪਾ ਦਿਓ ਕਿ ਤੁਹਾਨੂੰ ਪਹਿਲਾਂ ਹੀ ਸਾਰੇ ਗੈਂਗਸਟਰ ਖਤਮ ਕਰਾਂਗੇ, ਫਿਰ ਅਸੀਂ ਕਬੱਡੀ ਖੇਡਾਂਗੇ। ਇੱਕ ਵਾਰ ਦਲੇਰੀ ਦਾ ਪਤਾ ਲੱਗ ਜੇ। ਸਾਰੀ ਪੰਜਾਬ ਦੀ ਪਬਲਿਕ ਤੁਹਾਡੇ ਨਾਲ, ਮੈਂ ਵੀ ਤੁਹਾਡੇ ਨਾਲ, ਹੋਰ ਵੀ ਲੋਕੀ ਸਭ ਤੁਹਾਡੇ ਨਾਲ। ਡਰੋ ਨਾ ਤੁਸੀਂ, ਬੋਲੋ, ਬਣਾਓ ਵੀਡੀਓ। ਤੇ ਅੱਛਾ, ਗੱਲ ਹੁਣ ਆਪਾਂ ਕਰ ਰਹੇ ਸੀਗੇ ਕੰਮੋ ਪਹਿਲਵਾਨ, ਜਿਹੜੀ ਮੈਂ ਦੱਸ ਰਿਹਾ ਸੀ ਉਸਤਾਦ ਜੀ ਦੀ। ਮਹਾਰਾਜ, ਹੀਰਾ ਨਹੀਂ, ਕੋਹਿਨੂਰ ਦਾ ਹੀਰਾ। ਉਸ ਬੰਦੇ ਨੂੰ ਹੀਰਾ ਨਾ ਕਹੋ ਕੋਈ, ਮੈਂ ਕਹਿੰਦਾ ਕੋਹਿਨੂਰ ਦਾ ਹੀਰਾ ਵੀ ਫਿੱਕਾ ਹੈ ਉਹ ਬੰਦੇ ਦੇ ਅੱਗੇ। ਉਹ ਬੰਦੇ ਨੂੰ ਮਿਲ ਕੇ ਮੈਨੂੰ ਐਂ ਲੱਗਿਆ ਕਿ ਪੰਜਾਬ ਹੈ 90, 93 ਦਾ, ਤੁਸੀਂ ਜਦੋਂ ਮੈਂ 3-4 ਸਾਲ ਦਾ, 5 ਸਾਲ ਦਾ, 95 ਜਦੋਂ ਪੰਜਾਬ ਅਸੀਂ ਆਉਂਦੇ ਰਹੇ ਛੁੱਟੀਆਂ 'ਚ, ਉਹ ਵਾਲਾ ਪੰਜਾਬ ਸਾਕਸ਼ਾਤ ਖੜ੍ਹਾ ਮੇਰੇ ਸਾਹਮਣੇ।
ਮੈਨੂੰ ਕਦੀ ਮਿਲੇ ਨਹੀਂ, ਮੈਨੂੰ ਜਾਣਦੇ ਨਹੀਂ ਮੈਂ ਕੌਣ ਵਾਂ, ਮੈਂ ਕਿਹੜੀ ਬਰਾਦਰੀ ਤੋਂ ਵਾਂ, ਮੈਂ ਕੀ ਕੰਮ ਕਰਦਾ, ਮੈਨੂੰ ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ। ਮੈਂ ਆਪਣੇ ਵਿਚਾਰ ਉਹਨਾਂ ਅੱਗੇ ਰੱਖੇ, ਉਹਨਾਂ ਨੇ ਮੇਰੀ ਗੱਲ ਧਿਆਨ ਨਾਲ ਸੁਣੀ, ਆਪਣੇ ਘਰ ਲੈ ਕੇ ਗਏ, ਉੱਥੇ ਨਾਸ਼ਤਾ ਪਾਣੀ ਕਰਾਇਆ, ਪੂਰੇ ਪਰਿਵਾਰ ਨਾਲ ਮਿਲਾਇਆ। ਉਹਨਾਂ ਦੇ ਭਤੀਜੇ ਦੀ ਜਿਮ ਸੀ, ਉੱਥੇ ਲੈ ਕੇ ਗਏ। ਅੱਗੇ ਉਹਨਾਂ ਦੇ ਵੱਡੇ ਭਾਈ ਸਾਹਿਬ ਦੀ ਦੁਕਾਨ ਸੀ, ਜਿੱਥੇ ਉਹ ਵੀ ਜੌਬ ਕਰਦੇ, ਦੱਸਿਆ ਉਹਨਾਂ ਨੇ ਮੈਨੂੰ ਕਿ ਮੈਂ ਉੱਥੇ ਵੀ ਕੰਮ ਕਰਦਾ ਜਦੋਂ ਮੈਨੂੰ ਜੌਬ ਗਵਰਨਮੈਂਟ ਨਹੀਂ ਮਿਲੀ ਸੀ ਉਦੋਂ। ਉਹਨਾਂ ਨਾਲ ਮਿਲਾਇਆ, ਗਰਾਊਂਡ ਗਏ। ਮੈਂ 3-4 ਦਿਨ ਉਹਨਾਂ ਕੋਲ ਰਿਹਾ। ਭਾਈ ਸਾਹਿਬ, ਸਾਕਸ਼ਾਤ ਰੱਬ ਆਦਮੀ, ਸਾਧੂ ਆਦਮੀ। ਜਿਹਨੂੰ ਕੋਈ ਫੋਨ ਕਰੇ, ਆਖੇ ਨਾ ਕਿ ਹਾਂ ਸਤਿ ਸ਼੍ਰੀ ਅਕਾਲ ਜੀ, ਮਿਲਣਾ ਵਾ, ਅਗਲਾ ਆਂਦਾ welcome, ਇਸ ਤਰ੍ਹਾਂ ਕਰਕੇ ਹੱਥ ਵਧਾ ਕੇ welcome, ਜਿਹੜਾ ਮਰਜ਼ੀ ਆਵੇ, ਸਾਧੂ ਆਦਮੀ। ਅਰੇ ਇਹਨਾਂ ਬੰਦਿਆਂ ਕਰਕੇ ਹੀ ਥੋੜਾ ਬਹੁਤ ਮੈਂ ਕਹਿੰਦਾ ਵਾਂ ਕਿ ਇਹੋ ਜਿਹੇ ਬੰਦੇ ਹਜੇ ਹੈਗੇ ਆ, ਤਾਂ ਕਰਕੇ ਹੀ ਸਭ ਕੁਝ ਹਜੇ ਚੰਗਾ ਵਾ ਪੰਜਾਬ 'ਚ। ਹਜੇ ਇੰਨੇ ਉਹ ਦਿਨ ਨਹੀਂ ਆਏ, ਲੇਕਿਨ ਇਸ ਹਿਸਾਬ ਨਾਲ ਆ ਸਕਦੇ ਆ ਬਾਈ ਕਿ ਬਈ ਦੇਖੋ, ਲੰਡੀ ਬੁੱਚੀ ਤੇ ਬੋਲੇਗਾ ਨਹੀਂ। ਤੁਸੀਂ ਕਿੱਡੇ ਵੱਡੇ ਦੇ ਜੀ, ਮੈਨੂੰ ਸਭ ਪਤਾ ਹੈ। ਤੇ ਦੁਬਾਰਾ ਤੇ ਬੋਲਿਓ ਨਾ ਕਿ ਤੂੰ ਕਿਉਂ ਉਹਨੂੰ ਗੁੱਜਰਾਂ ਨੂੰ ਫਾਲਤੂ ਬੋਲਦਾ, ਇਹਨੂੰ ਬੋਲਦਾ। ਅਰੇ ਯਾਰ, ਜਿਹੜਾ ਪੰਜਾਬ ਵਾਸਤੇ ਗਲਤ ਹੋਏਗਾ, ਅਸੀਂ ਉਹਨੂੰ ਬੋਲਾਂਗੇ, ਕਿਉਂਕਿ ਸਾਡੇ ਜ਼ਮੀਰ ਜਿੰਦਾ ਹੈ, ਅਸੀਂ ਬੋਲਾਂਗੇ ਔਰ ਮੈਂ ਵੀ ਬੋਲਾਂਗਾ। ਤੁਸੀਂ ਡਰਦੇ ਹੋ, ਅਰੇ ਤੁਸੀਂ ਡਰਦੇ ਹੋ ਤਾਂ ਹੀ ਤੇ ਡਰਦੇ ਮਾਰੇ ਤੁਸੀਂ ਅੱਜ ਤੱਕ ਬੋਲੇ ਨਹੀਂ। ਅਰੇ ਇੱਕ ਰਜਿਸਟਰ ਗਿਣਤੀ ਕਰਕੇ ਲਈਏ ਨਾ ਕਿ ਕਿੰਨੇ ਮੁੰਡੇ ਗਰਾਊਂਡ 'ਚ ਔਰ ਕਈਆਂ ਨੂੰ ਮਾਰਤਾ, ਇੰਨੀ ਲੰਮੀ ਲਿਸਟ ਬਣਾਈ ਹੈ। ਉਹ ਲਿਸਟ ਦੇ ਅੰਦਰ ਅਗਰ ਤੁਹਾਡਾ ਵੇਖੀਏ ਕਿ ਤੁਸੀਂ ਕਿੱਥੇ ਹੋ, ਤੁਸੀਂ ਗਾਇਬ ਜੇ ਲਿਸਟ ਦੇ ਅੱਗੇ। ਤੁਸੀਂ ਲਿਸਟ ਦੇ ਅੱਗੇ ਕਿਸੇ ਦੇ ਅੱਗੇ ਨਹੀਂ ਆਪਾਂ ਲਿਖ ਸਕਦੇ ਕਿ ਤੁਹਾਡਾ ਨਾਂ ਕਰਕੇ ਕਿ ਤੁਸੀਂ ਆਹ ਪਲੇਅਰ ਦੀ ਮਦਦ ਕੀਤੀ, ਇਹਨਾਂ ਦੇ ਘਰ ਗਏ, ਨਾਲ ਖੜੇ, ਬਈ ਕਿਤਨਾ ਹੋ ਗਿਆ, ਕਿਤਨਾ ਹੋ ਗਿਆ, ਕੀ ਨਾ, ਤੁਹਾਡਾ ਲਿਸਟ ਨਾਮ, ਤੁਸੀਂ ਗਾਇਬ ਹੋ ਗਏ ਤੁਸੀਂ। ਉਹ ਹਲਕਾ ਜਿਹਾ ਗੱਲ ਹਜੇ ਜੈਨੂਅਨ ਹਜੇ ਇੱਕ ਬੰਦੇ ਨੇ ਕੀਤੀ, ਹਜੇ ਪੂਰਾ ਪੰਜਾਬ ਬੋਲੂਗਾ। ਜਦੋਂ ਖੜੇ ਹੋ ਕੇ ਉਹਨੇ ਵੀ ਬੋਲਿਆ ਕਿ ਮੈਂ ਬੋਲਦਾ ਵੀ ਡਰੱਗਸ ਹੈਗਾ ਵਾ, ਇਸ ਤਰ੍ਹਾਂ ਤੁਸੀਂ ਬੋਲਣ ਲੱਗੇ, ਹਾਂ, ਹੱਸ ਹੱਸ ਕੇ ਫਲਾਣਾ। ਅਰੇ ਬਿਲਕੁਲ ਬਾਈ, ਦਲੇਰੀ ਦਿਖਾਓ, ਲੇਕਿਨ ਉੱਥੇ ਵੀ ਦਿਖਾਓ। ਹੋਰ ਬਈ ਮੈਂ ਤੇ ਇਹ ਕਹਿੰਦਾ ਕਿ ਪੰਜਾਬ ਗੌਰਮੈਂਟ ਨੂੰ ਨਾ ਬਈ, ਕੰਮੋ ਭਲਵਾਨ ਉਸਤਾਦ ਜੀ ਵਰਗੇ ਬੰਦੇ, ਬਈ ਅਗਰ ਤੁਸੀਂ ਗੇਮ ਨੂੰ ਬਚਾਉਣਾ ਚਾਹੁੰਦੇ ਹੋ ਨਾ, ਇਹੋ ਜਿਹੇ ਬੰਦੇ ਨੂੰ ਅੱਗੇ ਲੈ ਆਓ। ਅੱਜ ਵੀ ਇਹ ਉਹ ਬੰਦੇ ਨੇ ਜਿਹੜੇ ਸਿਰਫ ਇਹ ਗੇਮ ਵਾਸਤੇ ਜਿੰਦੇ ਨੇ, ਇਹਨੂੰ ਆਪਣੀ ਸਗੀ ਮਾਂ ਤੋਂ ਵੀ ਜ਼ਿਆਦਾ ਇਹਨੂੰ ਮੰਨ ਚੁੱਕੇ ਨੇ ਆਪਣਾ। ਇਹ ਗੇਮ ਤੋਂ ਉਹਨਾਂ ਨੂੰ ਜੌਬ ਮਿਲੀ, ਹੋਰ ਬੜਾ ਕੁਝ ਮਿਲਿਆ। ਉਹਨਾਂ ਤੋਂ ਜ਼ਿਆਦਾ ਇਹ ਗੇਮ ਨੂੰ ਕੋਈ ਨਹੀਂ ਚਾਹ ਸਕਦਾ, ਕੋਈ ਪਿਆਰ ਨਹੀਂ ਕਰ ਸਕਦਾ। ਬਹੁਤ ਹੀ ਜ਼ਿਆਦਾ ਨੇਕ। ਅਰੇ ਮੈਂ ਪਰਸਨਲ ਗਿਆ ਵਾਂ, ਅਰੇ ਮੈਨੂੰ ਹਜੇ ਤੱਕ, ਮੈਂ ਜਦੋਂ ਉੱਥੋਂ ਦੀ ਆ ਗਿਆ ਵਾਂ, ਆਪਣੇ ਘਰ ਦੱਸ ਰਿਹਾ ਨਾ, ਮੈਂ ਆਪਣੇ ਆਫਿਸ 'ਚ ਦੱਸ ਰਿਹਾ, ਉਹ ਵੀ ਯਕੀਨ ਨਹੀਂ ਕਰ ਰਿਹਾ ਯਾਰ, ਇਸ ਤਰ੍ਹਾਂ ਵੀ ਹੁੰਦਾ ਕਿ ਕਿਸੇ ਨਾਲ ਫੋਨ ਤੇ ਗੱਲ ਕੀਤੀ, ਉਹਨੇ ਤੇਰਾ ਇੰਨਾ ਚਾਅ ਕੀਤਾ ਔਰ ਇੰਨੀਆਂ ਗੂੜ੍ਹੀਆਂ ਗੂੜ੍ਹੀਆਂ ਗੱਲਾਂ ਕੀਤੀਆਂ ਔਰ ਤੇਰਾ ਇੰਨਾ welcome ਕੀਤਾ ਯਾਰ, ਕਮਾਲ ਹੈ। ਅੱਜ ਦੀ ਡੇਟ 'ਚ ਬੰਦੇ ਇਹੋ ਜਿਹੇ ਹੈਗੇ ਆ। ਸਿਰਫ ਇੱਕ ਪਤਾ ਕਿਉਂ ਕਿ ਮੈਂ ਉਹਨੂੰ ਬੋਲਿਆ ਸੀਗਾ ਕਿ ਮੈਂ ਕਬੱਡੀ ਖੇਡਦਾ ਨਹੀਂ। ਮੈਂ ਪਹਿਲਾਂ ਵੀ ਖੇਡਦਾ ਸੀਗਾ, ਮੈਂ ਥੋੜੇ ਬਹੁਤ ਪੰਜਾਬ ਖੇਡਿਆ 2008-9 ਚ, ਤੇ ਉਸ ਤੋਂ ਬਾਅਦ ਬਈ ਦਿੱਲੀ ਰਹਿੰਦੇ ਸੀ ਤੇ ਬਾਈ ਇੱਥੇ ਫਿਰ ਸਾਡਾ ਮੇਰੀ ਜੌਬ ਸੀ ਲੱਗ ਗਈ ਤੇ ਫਿਰ ਆਪਣਾ ਪੜ੍ਹਾਈ ਲਿਖਾਈ ਸਭ ਕੁਝ ਸੀ, ਤੇ ਫਿਰ ਹੁਣ ਮੈਨੂੰ ਮੌਕਾ ਮਿਲਿਆ ਤੇ ਹੁਣ ਮੈਂ ਪੂਰਾ ਸੈੱਟ ਹੈਗਾ ਜੀ, ਹੁਣ ਮੈਂ ਖੇਡ ਸਕਦਾ। ਇਸ ਬਿਹਾਫ ਤੇ ਮੇਰੀ ਸਿਰਫ ਗੱਲ ਹੋਈ ਤੇ ਇਸ ਬਿਹਾਫ ਤੇ ਹੀ ਉਹਨਾਂ ਨੇ ਮੇਰਾ welcome ਕੀਤਾ ਕਿ ਬਈ ਹਾਂ ਵੀ ਇਹ ਗੇਮ ਨੂੰ ਪਸੰਦ ਕਰਦਾ, ਗੇਮ ਨੂੰ ਖੇਡੇਗਾ ਇਸ ਉਮਰ 'ਚ ਵੀ ਔਰ ਪੂਰਾ ਫਿੱਟ ਹੈ। ਮੈਂ 3 ਦਿਨ 4 ਦਿਨ ਜਾ ਕੇ ਟ੍ਰੇਨਿੰਗ ਦਿੱਤੀ ਉਹਨਾਂ ਨੂੰ। ਉਹਨਾਂ ਨੇ ਮੈਨੂੰ ਸ਼ਾਬਾਸ਼ ਦਿੱਤੀ ਦੋਵੇਂ ਹੱਥਾਂ ਨਾਲ, ਇਹ ਤਾਂ ਇਤਨਾ ਆਸ਼ੀਰਵਾਦ ਦਿੱਤਾ ਮੇਰੇ ਸਿਰ ਤੇ ਰੱਖ ਕੇ। ਕਹਿੰਦਾ ਘੋੜੇ, ਉਹਨਾਂ ਨੇ ਮੈਨੂੰ ਕਿਹਾ ਘੋੜੇ ਜਿੰਨੀ ਫੁਰਤੀ ਤੇਰੇ ਅੰਦਰ, ਕਿ 100 ਕਿਲੋ ਵਜ਼ਨ ਹੈ ਔਰ ਐਸੀ ਕੋਈ ਐਕਸਰਸਾਈਜ਼ ਨਹੀਂ ਜਿਹੜੀ ਮੈਂ ਤੇਰੇ ਕੋਲ ਕਰਵਾਈ ਔਰ ਤੂੰ ਨਾ ਕੀਤੀ ਹੋਵੇ। ਹੋਰ ਮੈਂ ਅਗਰ 1% ਕੰਮ 'ਚ ਇੰਨੇ ਬਿਜ਼ੀ ਰਹਿੰਦੇ ਆਪਾਂ ਇੱਥੇ ਆਫਿਸ 'ਚ ਆਪਣਾ, ਕਿਤੇ ਨਾ ਮੈਨੂੰ ਟਾਈਮ ਮਿਲੇ ਨਾ, ਮਹੀਨੇ 'ਚ ਇੱਕ ਦੋ ਵਾਰੀ ਬਾਈ ਆਪੇ ਫੋਨ ਕਰ ਦਿੰਦੇ ਆ, "ਸਾਹਿਬ ਜੀ ਕੀ ਹਾਲ?" ਮੈਂ ਕਿਹਾ, "ਸਾਹਿਬ ਜੀ ਨਾ ਬੋਲਿਆ ਕਰੋ, ਸਾਹਿਬ ਜੀ ਬੋਲਦੇ ਕਰੋ, ਸਾਹਿਬ ਜੀ ਕੀ ਹਾਲ ਹੈ?" "ਨਹੀਂ, ਤੁਸੀਂ ਸਾਹਿਬ ਜੀ ਹੋ।" ਕਿ ਬਈ ਤੂੰ ਵੀ ਬਈ, ਉਹਨਾਂ ਨੇ ਮੈਨੂੰ ਕਿਹਾ, ਕਹਿੰਦਾ ਵੀ ਤੁਸੀਂ ਵੀ ਦੁਨੀਆ ਦੇਖੀ ਬਈ, 40 ਸਾਲ ਲਗਭਗ ਤੁਹਾਡੀ ਉਮਰ ਹੈ ਔਰ ਦੁਨੀਆ ਦੇਖੀ 40 ਸਾਲ ਦੀ ਉਮਰ, ਤੁਹਾਡਾ ਹੌਸਲਾ ਸਭ ਕੁਝ ਵੇਖ ਕੇ ਮੈਂ ਹੈਰਾਨ ਹੋ ਗਿਆ ਜੀ। ਤੇ ਫਿਰ ਉਹਨਾਂ ਨੂੰ ਮੈਂ ਦੱਸਿਆ ਕਿ ਬਈ ਮੇਰੇ ਫਾਦਰ ਰਾਣਾ ਵੰਝ ਹੋਣਾ ਉਸਤਾਦ ਜੀ ਨਾਲ ਖੇਡਦੇ ਸੀ ਉਹਨਾਂ ਦੇ। ਫਿਰ ਉਹਨਾਂ ਨੇ ਮੈਨੂੰ ਉਹਨਾਂ ਨੇ ਵੀ ਮਿਲਾਇਆ ਤੇ ਫਿਰ ਉਹਨਾਂ ਨੇ ਦੱਸਿਆ ਮੈਨੂੰ, ਮੇਰੀ ਸ਼ਕਲ ਵੇਖ ਕੇ ਦੱਸਿਆ ਮੇਰੀ ਕਿ ਹਾਂ ਬਈ ਤੇਰੇ ਡੈਡੀ ਦਾ ਨਾਂ, ਜਦੋਂ ਡੈਡੀ ਦਾ ਨਾਂ ਦੱਸਿਆ, ਕੰਮੋ ਉਸਤਾਦ ਜੀ ਹੋਰ ਜ਼ਿਆਦਾ ਖੁਸ਼ ਹੋ ਗਏ ਕਿ ਬਈ ਯਾਰ ਸਾਰੇ ਆਪਣੇ ਬੰਦੇ ਨਿਕਲ ਆਏ ਸਾਰੇ। ਬਾਈ ਕਬੱਡੀ ਨੂੰ ਬਚਾਉਣਾ ਹੈ, ਮੈਂ ਕਹਿੰਦਾ ਪੰਜਾਬ ਗਵਰਨਮੈਂਟ ਨੂੰ, ਪੰਜਾਬ ਪੁਲਿਸ ਨੂੰ ਰਿਕੁਐਸਟ ਕਰਨੀ ਪਈ, ਰਿਕੁਐਸਟ ਕਰੋ ਕਿ ਇਹਨਾਂ ਨੂੰ ਥੋੜਾ ਜਲਦੀ ਰਿਟਾਇਰਮੈਂਟ ਦੇ ਕੇ ਨਾ ਇਹਨਾਂ ਨੂੰ ਕਬੱਡੀ ਵਾਲੇ ਪਾਸੇ ਆ, ਇਹਨਾਂ ਨੂੰ ਫ੍ਰੀ ਟਾਈਮ ਦਿਓ ਕਬੱਡੀ ਲਈ। ਅਰੇ ਇਹ ਸਭ ਸਹੀ ਕਰ ਦੇਣਗੇ, ਇਹ ਆਪਣਾ ਆਪਣੇ ਹਿਸਾਬ ਨਾਲ ਚਲਾਏਂਗੇ, ਪੁਰਾਣੀ ਪੁਰਾਣੀ ਕਬੱਡੀ ਵਾਂਗੂ ਪਿੰਡਾਂ ਦੇ ਹਿਸਾਬ ਨਾਲ। ਹੋਰ ਇੱਕਦਮ ਨਿਸ਼ਪਕਸ਼ ਬੰਦੇ ਹੈ, ਨਿਸ਼ਪਕਸ਼ ਬੰਦੇ, ਕਿਸੇ ਦੀ ਸਾਈਡ ਨਹੀਂ, ਕੁਛ ਨਹੀਂ, ਸੱਚ ਦੀ ਸਾਈਡ, ਜੋ ਸਹੀ ਹੈ ਉਹੀ। ਬਹੁਤ ਨਾਈਸ ਪਰਸਨ ਬਾਈ। ਅਰੇ ਮੈਂ ਕਹਿੰਦਾ ਜਦੋਂ ਤੁਹਾਡੇ ਵਿੱਚ ਇਹੋ ਜਿਹੇ ਜਿੰਦੇ ਜਾਗਦਾ ਇਹੋ ਜਿਹਾ ਬੰਦਾ ਬੈਠਾ, ਤੁਹਾਨੂੰ ਦਾਏਂ ਬਾਏਂ ਇੱਥੇ ਤੇ ਝਾਕਣ ਦੀ ਲੋੜ ਕੀ ਹੈ? ਇਹਨਾਂ ਦੇ ਹੱਥ ਜ਼ਿੰਮੇਵਾਰੀ ਫੜਾਓ ਨਾ, ਇਹਨਾਂ ਦੇ ਪੈਰ ਫੜੋ ਜਾ ਕੇ। ਪੰਜਾਬ ਪੁਲਿਸ ਨੂੰ ਰਿਕੁਐਸਟ ਕਰੋ ਕਿ ਇਹਨਾਂ ਨੂੰ ਵੀ ਥੋੜ੍ਹੀ ਜਲਦੀ ਜਲਦੀ ਰਿਟਾਇਰਮੈਂਟ ਦੇ ਦਿਓ ਕਿ ਇਹਨਾਂ ਦੀ ਇੱਥੇ ਹੋਰ ਜ਼ਿਆਦਾ ਲੋੜ ਹੈ। ਇਹੋ ਜਿਹੇ ਬੰਦੇ ਵੀ ਹੈਗੇ ਆ। ਹੋਰ ਬਾਈ ਕੋਈ ਵੀ ਇਤਨਾ ਫੋਨ ਕਰੇ ਨਾ ਦੁਬਾਰਾ, ਠੀਕ ਹੈ ਜੀ, ਮੇਰਾ ਨੰਬਰ ਗੱਗੀ ਕਪੂਰਥਲਾ ਗੱਗੀ ਅਕੈਡਮੀ ਤੇਰੇ ਕੋਲ ਹੀ ਹੈ। ਅਗਰ ਤੂੰ ਕਿਸੇ ਨੂੰ ਨੰਬਰ ਦਵੇ ਨਾ ਤੇ ਉਹਨਾਂ ਨੂੰ ਬਈ ਇਹ ਜ਼ਰੂਰ ਬੋਲਿਆ ਕਰੋ ਯਾਰ, ਘੱਟੋ ਘੱਟ ਨਾਮ ਤੇ ਦੱਸਿਆ ਕਰੋ, ਨਾਮ ਦੱਸੋ, ਪਿੰਡ ਦਾ ਨਾਮ ਤੇ ਦੱਸੋ। ਅਰੇ ਜਦੋਂ ਤੁਸੀਂ ਆਪਣੇ ਪਿੰਡ ਦਾ ਨਾਮ ਨਾ ਦੱਸੋਗੇ ਤਾਂ ਹੀ ਤਾਂ ਤੁਹਾਡੀ ਗੱਲ ਕੋਈ ਸੁਣੇਗਾ ਜਾਂ ਸਾਹਮਣੇ ਵਾਲਾ ਸੁਣੇਗਾ ਕਿ ਹਾਂ ਵੀ ਇਹ ਮੈਂ ਗੱਲ ਕਰੀ ਜਾ ਰਿਹਾ, ਕੋਈ ਗੱਲ ਕਰੀ ਜਾ, ਦੱਸਣਾ ਨਹੀਂ ਅਸੀਂ। ਮੈਂ ਪੁੱਛੀ ਜਾ ਰਿਹਾ, ਨਾਮ ਦੱਸੋ, ਕਹਿੰਦਾ ਨਹੀਂ ਮੈਂ ਨਹੀਂ ਦੱਸਣਾ। ਅਕੈਡਮੀ ਨੂੰ ਬੁਰਾ ਬੋਲਦਾ, ਪੰਜਾਬ 'ਚ ਮੱਝਾਂ ਲੈ ਕੇ ਗੁੱਜਰ ਘੁੰਮਦੇ ਉਹਨਾਂ ਨੂੰ ਬੁਰਾ ਬੋਲਦਾ, ਬਸ ਇਸ ਤਰ੍ਹਾਂ ਬੋਲੀ ਗਿਆ, ਆਪਣੀ ਪਹਿਚਾਣ ਨਹੀਂ ਦੱਸੀ ਉਹਨੇ।